ਹਾਂਜੀ, ਅੱਜ ਆਪਾਂ ਬਣਾਵਾਂਗੇ ਮੈਗੀ। ਦੋ ਪੈਕਟ ਆਹ ਛੋਟੇ ਮੈਗੀ ਦੇ ਨੇ, ਇੱਕ ਟਮਾਟਰ, ਇੱਕ ਸ਼ਿਮਲਾ ਮਿਰਚ ਅਤੇ ਇੱਕ ਆਲੂ ਇਹ 'ਚ ਪਾਵਾਂਗੇ ਆਪਾਂ, ਇੱਕ ਗੰਢਾ ਪਾਵਾਂਗੇ ਅਤੇ ਇੰਨੀਆਂ ਕੁ ਆਪਣੀਆਂ ਘਰ ਦੀਆਂ ਸੇਵੀਆਂ ਪਾਵਾਂਗੇ ਆਪਾਂ। ਹੁਣ ਸਭ ਤੋਂ ਪਹਿਲਾਂ ਆਪਾਂ ਸਮਾਨ ਚੀਰਦੇ ਹਾਂ। ਹਾਂਜੀ, ਹੁਣ ਆਪਾਂ ਤੜਕਾ ਪਾਵਾਂਗੇ। ਪਹਿਲਾਂ ਤੜਕੇ ਨੂੰ ਤੁਸੀਂ ਤੇਲ ਵੀ ਪਾ ਸਕਦੇ ਹੋ, ਘਿਓ ਵੀ ਪਾ ਸਕਦੇ ਹੋ, ਕੁਛ ਮਰਜ਼ੀ ਪਾ ਸਕਦੇ ਹੋ। ਪਹਿਲਾਂ ਭੁੰਨਾਂਗੇ ਆਪਾਂ ਗੰਢੇ। ਥੋੜ੍ਹੇ ਜਿਹੇ ਲਾਲ ਆਪਾਂ ਹੋਰ ਕਰਾਂਗੇ। ਥੋੜ੍ਹੇ ਜਿਹੇ ਲਾਲ ਹੋ ਗਏ, ਉਹ ਤੋਂ ਬਾਅਦ ਭੁੰਨਾਂਗੇ ਆਪਾਂ ਆਲੂ। ਅਸੀਂ ਜ਼ਿਆਦਾ ਨਹੀਂ ਭੁੰਨਣੇ ਇਹਨਾਂ ਨੂੰ, ਥੋੜ੍ਹੇ ਹੀ ਭੁੰਨਣੇ। ਬਸ ਇੰਨੇ ਕੁ ਭੁੰਨਣਾ ਤੁਸੀਂ। ਹੁਣ ਇਹ ਪਾਵਾਂਗੇ ਆਪਾਂ ਆਲੂ। ਹੁਣ ਇਹਨਾਂ ਨੂੰ ਆਲੂਆਂ ਨੂੰ ਭੁੰਨ ਲੈਣਾ। ਸ਼ਿਮਲਾ ਮਿਰਚ ਭੁੰਨਾਂਗੇ ਆਪਾਂ ਇਹ 'ਚ। ਥੋੜ੍ਹੇ ਥੋੜ੍ਹੇ ਇਹਨੂੰ ਭੁੰਨਾਂਗੇ। ਉਹ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਟਮਾਟਰ ਇਹ 'ਚ।
ਇੰਨੀ ਕੁ ਭੁੰਨ ਲੈਣੀ ਆ ਤੁਸੀਂ। ਇਹ ਤੋਂ ਬਾਅਦ ਹੁਣ ਪਾਵਾਂਗੇ ਆਪਾਂ ਟਮਾਟਰ। ਹੁਣ ਟਮਾਟਰ ਪਾਵਾਂਗੇ। ਪਾਵਾਂਗੇ ਜੀ ਆਪਾਂ ਜੀਰਾ, ਥੋੜ੍ਹੇ ਜਿਹੇ ਆਪਾਂ ਪਾਵਾਂਗੇ ਮਿਰਚ ਅਤੇ ਥੋੜ੍ਹਾ ਜਿਹਾ ਆਪਾਂ ਲੂਣ ਆਪਦੇ ਹਿਸਾਬ ਨਾਲ ਪਾ ਲੈਣਾ ਤੁਸੀਂ। ਹੁਣ ਆਪਾਂ ਸਾਰੇ ਮਸਾਲੇ ਭੁੰਨ ਲੈਣੇ ਆ। ਹੁਣ ਬਸ ਹੁਣ ਆਪਾਂ ਪਾਵਾਂਗੇ ਪਾਣੀ, ਡੇਢ ਕੁ ਗਲਾਸ ਪਾ ਲੈਣਾ ਤੁਸੀਂ। ਹੁਣ ਆਪਾਂ ਇਹ 'ਚ ਪਾਵਾਂਗੇ ਮੈਗੀ। ਇਹ ਤੁਹਾਨੂੰ ਪਤਾ ਹੀ ਹੈ ਕਿਵੇਂ ਪਾਉਣੀ ਆ, ਆਪਾਂ ਟੁਕੜੇ ਕਰਕੇ ਪਾਉਣੀ ਆ, ਚਾਹੇ ਐਂ ਪਾ ਦੇਵੋ। ਹੁਣ ਜਿਹੜੀਆਂ ਆਪਾਂ ਸੇਵੀਆਂ ਸੀ ਜੀ ਉਹ ਪਾਵਾਂਗੇ। ਜੇ ਤੁਸੀਂ ਨਹੀਂ ਪਾਉਣੀਆਂ ਨਾ ਵੀ ਪਾ ਸਕਦੇ ਹੋ। ਹੁਣ ਇਹ 'ਚ ਪਾਵਾਂਗੇ ਆਪਾਂ ਜਿਹੜਾ ਕੀ ਮਸਾਲਾ ਹੁੰਦਾ, ਢੱਕ ਦਾਂਗੇ। ਹੁਣ ਦਸ ਕੁ ਮਿੰਟ ਆਪਾਂ ਇਹਨੂੰ ਢੱਕ ਦਾਂਗੇ।
ਆਹ ਵਿੱਚ ਦੀ ਹਿਲਾ ਲੈਣੀ ਜੀ ਆਪਾਂ। ਦੇਖੋ, ਥੋੜ੍ਹਾ ਜਿਹਾ ਚਿਰ ਆਪਾਂ ਹੋਰ ਬਣਨ ਦੇਵਾਂਗੇ ਇਹਨੂੰ, ਪੰਜ ਪੰਜ ਕੁ ਮਿੰਟ ਹੋਰ ਬਣਨ ਦੇਵਾਂਗੇ, ਫਿਰ ਆਪਣੀ ਮੈਗੀ ਬਿਲਕੁਲ ਤਿਆਰ ਹੋ ਜਾਣੀ। ਆਪਣੀ ਮੈਗੀ ਬਿਲਕੁਲ ਤਿਆਰ ਹੈ। ਦੇਖੋ, ਵਿੱਚ ਸੇਵੀਆਂ ਦਾ ਪਤਾ ਨਹੀਂ ਲੱਗਦਾ ਵੀ ਸੇਵੀਆਂ ਪਾਈਆਂ ਨੇ ਕਿ ਨਾ। ਤੁਸੀਂ ਵੀ ਇਹੀ ਬਣਾਇਆ ਕਰੋ। ਆਹ ਦੇਖੋ, ਤਿਆਰ ਹੈ ਜੀ। ਦੇਖੋ ਕਿੰਨੀ ਵਧੀਆ ਬਣੀ ਹੈ ਇਹ। ਦੇਖੋ, ਕੋਈ ਸੇਵੀਆਂ ਦਾ ਪਤਾ ਨਹੀਂ ਲੱਗਦਾ। ਤੁਸੀਂ ਵੀ ਐਂ ਸੇਵੀਆਂ ਪਾਇਆ ਕਰੋ। ਆਹ ਦੇਖੋ ਕਿੰਨੀਆਂ ਸੋਹਣੀਆਂ ਨੇ।
ਧੰਨਵਾਦ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।